ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਕਬੱਡੀ ਕੱਪ ਕੈਨੇਡਾ ਵੱਲੋਂ ਜੋ 16 ਫਰਵਰੀ ਦਿਨ ਐਤਵਾਰ ਨੂੰ ਇੱਥੇ ਸਟੇਡੀਅਮ ਜਲਾਲਾਬਾਦ ਦੇ ਵਿੱਚ ਕਰਾਇਆ ਜਾ ਰਿਹਾ ਹੈ।
ਗੁਰਦੁਆਰੇ ਪਹੁੰਚ ਗਏ ਅਸੀਂ।
ਉਹਦੇ ਵਾਸਤੇ ਭਾਈ ਘੱਨ੍ਹਈਆ ਵੈਲਫੇਅਰ ਸੁਸਾਇਟੀ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਹੈ। ਸੋ ਇਹਨਾਂ ਵੀਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਹੋਰ ਜਿੰਨੇ ਵੀ ਨੌਜਵਾਨ ਵੀਰ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉੱਥੇ ਜ਼ਰੂਰ ਪਹੁੰਚੋ, ਤਾਂ ਕਿ ਅੱਗੇ ਤੋਂ ਇਸੇ ਤਰ੍ਹਾਂ ਦੇ ਖਿਡਾਰੀ ਨਵੇਂ ਪੈਦਾ ਕਰਦੇ ਰਹਿਣ ਤੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਜੀ। ਇਹ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜ਼ਰੂਰ ਪਹੁੰਚੋ। 10 ਤੋਂ 12 ਵਜੇ ਤੱਕ ਜਿਹੜੇ ਪਹਿਲੇ ਦਰਸ਼ਕ ਆਣਗੇ, ਉਹਨਾਂ ਨੂੰ 10 ਸਾਈਕਲ ਤੇ ਦੋ LED gift. Gift ਕਿਵੇਂ? ਕੂਪਨ ਰਾਹੀਂ। ਜਿਹੜਾ ਪਹਿਲੋਂ ਆਏਗਾ, ਬਿਲਕੁਲ ਫ੍ਰੀ ਕੂਪਨ ਹੋਏਗਾ ਜੀ। ਉਹਨਾਂ ਨੂੰ ਕੂਪਨ ਦੇ ਕੇ ਉਹਨਾਂ ਵਿੱਚੋਂ ਉੱਥੇ ਹੀ ਇਨਾਮ ਕੱਢਿਆ ਜਾਏਗਾ ਜੀ। ਸਿਰਫ ਦਰਸ਼ਕਾਂ ਲਈ ਹੈ। ਸੋ ਕਿਰਪਾ ਕਰਕੇ ਸਾਰੇ ਦਰਸ਼ਕ ਟਾਈਮ ਸਿਰ ਪਹੁੰਚੋ ਤੇ ਕੂਪਨ ਵੀ ਲਓ ਤੇ ਕਬੱਡੀ ਦਾ ਆਨੰਦ ਮਾਣੋ। ਲੰਗਰ, ਪਾਰਕਿੰਗ ਦਾ ਸਾਰਾ ਬਿਲਕੁਲ ਬਹੁਤ ਵਧੀਆ ਇੰਤਜ਼ਾਮ ਵੀਰਾਂ ਨੇ ਕੀਤਾ। ਸੋ ਇਹਨਾਂ ਨੂੰ ਉਤਸ਼ਾਹਤ ਕਰਦੇ ਹੋਏ ਆਪਾਂ ਪੂਰਾ ਇਲਾਕਾ ਵੱਧ ਤੋਂ ਵੱਧ ਉੱਥੇ ਪਹੁੰਚੀਏ। ਧੰਨਵਾਦ ਜੀ।